ਪਹਿਲਾਂ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ, ਭਾਵੇਂ ਕਿ ਪਹਿਲਾਂ ਬੜੇ ਹਾਲਾਤ ਅਣਸੁਖਾਵੇਂ ਜਿਹੇ, ਪਰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਵੀ ਉੱਥੇ ਜੱਥਾ ਪਹੁੰਚਿਆ ਔਰ ਜਥੇ ਦਾ ਇੱਥੋਂ ਬਾਰਡਰ ਤੋਂ ਹੀ ਬੜਾ ਭਰਵਾਂ ਸਵਾਗਤ ਹੋਇਆ। ਲਹਿੰਦੇ ਪੰਜਾਬ ਦੇ ਵਿੱਚ ਵੀ ਕਾਫੀ ਬਹੁਤ ਚੰਗੇ ਪੁਖਤਾ ਪ੍ਰਬੰਧ ਸੀ। ਔਰ ਉਹਦੇ ਤੋਂ ਬਾਅਦ ਜਿੱਥੇ ਜਿੱਥੇ ਵੀ ਗੁਰਪੁਰਬ ਮਨਾਇਆ ਗਿਆ, ਉੱਥੇ ਬਹੁਤ ਚੰਗੇ ਪੁਖਤਾ ਪ੍ਰਬੰਧ ਜਿਹੜੀ ਸਾਡੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਕੀਤੇ ਨੇ ਤੇ ਲਹਿੰਦੇ ਪੰਜਾਬ ਦੀ ਸਰਕਾਰ ਨੇ। ਬਾਕੀ ਸਿੱਖ ਸੰਗਤ ਉੱਥੇ ਖੁਸ਼ ਸੀ। ਉੱਥੇ ਆਪਾਂ ਨੂੰ ਬਹੁਤ ਸਾਰੇ ਆਪਣੇ, ਕਿਉਂਕਿ ਸਿੱਖ ਪੰਥ ਦੇ ਇੱਕ ਪਰਿਵਾਰ ਆ ਨਾ, ਤੇ ਜਿਹੜਾ ਵੀ ਸਿੱਖ ਭਾਵੇਂ ਇੱਥੇ ਆ ਭਾਵੇਂ ਉੱਥੇ ਆ, ਉਹ ਵਾਸੀ ਅਨੰਦਪੁਰ ਸਾਹਿਬ ਦਾ, ਤੇ ਉੱਥੇ ਵੀ ਆਪਾਂ ਨੂੰ ਆਪਣੇ ਸਿੱਖ ਭਰਾ ਵੀ ਮਿਲੇ। ਇਹਦੇ ਤੋਂ ਇਲਾਵਾ ਗੁਰੂ ਨਾਨਕ ਨਾਮ ਲੇਵਾ ਉੱਥੇ 50 ਲੱਖ ਆ, ਜਿਨ੍ਹਾਂ ਨੂੰ ਆਪਾਂ ਸਿੰਧੀ ਸਮਾਜ ਕਹਿੰਦੇ ਆ, ਉਹਨਾਂ ਨਾਲ ਵੀ ਚੰਗੀ ਆਪਣੀ ਗੱਲਬਾਤ ਹੋਈ। ਸਾਰਿਆਂ ਨੂੰ ਗੁਰਬਾਣੀ ਦੇ ਲੜ ਲੱਗਣ ਦਾ, ਚੜ੍ਹਦੀ ਕਲਾ 'ਚ ਰਹਿਣ ਦਾ, ਆਪਸੀ ਪ੍ਰੇਮ ਪਿਆਰ ਮੁਹੱਬਤ ਵਧਾਉਣ ਦਾ ਪੈਗਾਮ ਆਪਾਂ ਉਸ ਪਾਸੇ ਵੀ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ, ਭਾਵੇਂ ਕਿ ਪਹਿਲਾਂ ਬੜੇ ਹਾਲਾਤ ਅਣਸੁਖਾਵੇਂ ਜਿਹੇ, ਪਰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਵੀ ਉੱਥੇ ਜੱਥਾ ਪਹੁੰਚਿਆ ਔਰ ਜਥੇ ਦਾ ਇੱਥੋਂ ਬਾਰਡਰ ਤੋਂ ਹੀ ਬੜਾ ਭਰਵਾਂ ਸਵਾਗਤ ਹੋਇਆ। ਲਹਿੰਦੇ ਪੰਜਾਬ ਦੇ ਵਿੱਚ ਵੀ ਕਾਫੀ ਬਹੁਤ ਚੰਗੇ ਪੁਖਤਾ ਪ੍ਰਬੰਧ ਸੀ। ਔਰ ਉਹਦੇ ਤੋਂ ਬਾਅਦ ਜਿੱਥੇ ਜਿੱਥੇ ਵੀ ਗੁਰਪੁਰਬ ਮਨਾਇਆ ਗਿਆ, ਉੱਥੇ ਬਹੁਤ ਚੰਗੇ ਪੁਖਤਾ ਪ੍ਰਬੰਧ ਜਿਹੜੀ ਸਾਡੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਕੀਤੇ ਨੇ ਤੇ ਲਹਿੰਦੇ ਪੰਜਾਬ ਦੀ ਸਰਕਾਰ ਨੇ। ਬਾਕੀ ਸਿੱਖ ਸੰਗਤ ਉੱਥੇ ਖੁਸ਼ ਸੀ। ਉੱਥੇ ਆਪਾਂ ਨੂੰ ਬਹੁਤ ਸਾਰੇ ਆਪਣੇ, ਕਿਉਂਕਿ ਸਿੱਖ ਪੰਥ ਦੇ ਇੱਕ ਪਰਿਵਾਰ ਆ ਨਾ, ਤੇ ਜਿਹੜਾ ਵੀ ਸਿੱਖ ਭਾਵੇਂ ਇੱਥੇ ਆ ਭਾਵੇਂ ਉੱਥੇ ਆ, ਉਹ ਵਾਸੀ ਅਨੰਦਪੁਰ ਸਾਹਿਬ ਦਾ, ਤੇ ਉੱਥੇ ਵੀ ਆਪਾਂ ਨੂੰ ਆਪਣੇ ਸਿੱਖ ਭਰਾ ਵੀ ਮਿਲੇ। ਇਹਦੇ ਤੋਂ ਇਲਾਵਾ ਗੁਰੂ ਨਾਨਕ ਨਾਮ ਲੇਵਾ ਉੱਥੇ 50 ਲੱਖ ਆ, ਜਿਨ੍ਹਾਂ ਨੂੰ ਆਪਾਂ ਸਿੰਧੀ ਸਮਾਜ ਕਹਿੰਦੇ ਆ, ਉਹਨਾਂ ਨਾਲ ਵੀ ਚੰਗੀ ਆਪਣੀ ਗੱਲਬਾਤ ਹੋਈ। ਸਾਰਿਆਂ ਨੂੰ ਗੁਰਬਾਣੀ ਦੇ ਲੜ ਲੱਗਣ ਦਾ, ਚੜ੍ਹਦੀ ਕਲਾ 'ਚ ਰਹਿਣ ਦਾ, ਆਪਸੀ ਪ੍ਰੇਮ ਪਿਆਰ ਮੁਹੱਬਤ ਵਧਾਉਣ ਦਾ ਪੈਗਾਮ ਆਪਾਂ ਉਸ ਪਾਸੇ ਵੀ ਦਿੱਤਾ। ਔਰ ਮੈਂ ਉੱਥੇ ਵੀ ਦੋਨਾਂ ਪਾਸਿਆਂ ਦੀਆਂ ਸਰਕਾਰਾਂ ਦਾ ਧੰਨਵਾਦ ਕੀਤਾ ਹੈ। ਨਨਕਾਣਾ ਸਾਹਿਬ ਵੀ ਮੈਂ ਕੀਤਾ ਸੀ, ਇੱਥੇ ਵੀ ਮੈਂ ਦੁਬਾਰਾ ਤੋਂ ਕਰਦਾ ਕਿ ਜਿਹੜਾ ਹਾਲਾਤ ਚੰਗੇ ਹੋਏ। ਬਾਕੀ ਮੈਂ ਕੱਲ੍ਹ ਗਿਆ ਸੀ ਕਰਤਾਰਪੁਰ ਸਾਹਿਬ, ਤੇ ਕਰਤਾਰਪੁਰ ਸਾਹਿਬ ਤੁਹਾਨੂੰ ਪਤਾ ਵੀ ਪਿੱਛੇ ਜਿਹੇ ਜਦੋਂ ਹੜ੍ਹ ਆਏ ਆ ਤੇ ਕਾਫੀ ਨੁਕਸਾਨ ਹੋਇਆ, ਪਰ ਹੁਣ ਉੱਥੇ ਬਿਲਕੁਲ ਸਾਫ਼ ਆ ਪਾਣੀ। ਉਹਨਾਂ ਨੇ ਦੱਸਿਆ ਵੀ 2 ਦਿਨ ਦੇ ਵਿੱਚ ਹੀ ਆਪਾਂ ਬਾਹਰ ਕੱਢਤਾ ਹੈ। ਤੋ ਕਰਤਾਰਪੁਰ ਸਾਹਿਬ ਉਡੀਕਦਾ ਪਿਆ ਚੜ੍ਹਦੇ ਪੰਜਾਬ ਦੀ ਸਿੱਖ ਸੰਗਤ ਨੂੰ। ਤੇ ਮੈਂ ਕੱਲ੍ਹ ਉੱਥੇ ਅਰਦਾਸ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ, ਜਿੱਥੇ ਅਮਨ ਅਮਾਨ ਦੀ ਅਰਦਾਸ ਕੀਤੀ, ਉੱਥੇ ਸਿੱਖ ਕੌਮ ਦੇ ਵਾਧੇ ਤੇ ਚੜ੍ਹਦੀ ਕਲਾ ਦੀ, ਤੇ ਨਾਲ ਹੀ ਅਰਦਾਸ ਕੀਤੀ ਗਈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਲਦੀ ਖੁੱਲ੍ਹੇ, ਤਾਂ ਕਿ ਜਿਹੜੀ ਸਿੱਖ ਸੰਗਤ ਆ ਉਹ ਵੱਡੀ ਗਿਣਤੀ ਦੇ ਵਿੱਚ ਕਰਤਾਰਪੁਰ ਸਾਹਿਬ ਜਾਵੇ ਤੇ ਜਿਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਨੇ ਜ਼ਿੰਦਗੀ ਦੇ ਅਖੀਰਲੇ 18-19 ਵਰ੍ਹੇ ਗੁਜ਼ਾਰੇ, ਰੱਬ ਦੀ ਇਬਾਦਤ ਕਰਦਿਆਂ, ਰੱਬ ਨੂੰ ਯਾਦ ਕਰਦਿਆਂ ਗੁਰੂ ਸਾਹਿਬ ਜੀ ਨੇ ਕਿਰਤ ਕਰਨ ਦਾ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ, ਉੱਥੇ ਸਿੱਖ ਸੰਗਤ ਜਾਵੇ। ਇਹ ਮੈਂ ਉੱਥੇ ਅਰਦਾਸ ਵੀ ਕਰਕੇ ਆਇਆ ਸੀ। ਤੇ ਮੈਂ ਭਾਰਤ ਸਰਕਾਰ ਨੂੰ ਵੀ ਇਹ ਸਿੱਖਾਂ ਦੇ ਜਜ਼ਬਾਤ ਜ਼ਰੂਰ ਪਹੁੰਚਾਉਣਾ ਚਾਹੁੰਦਾ ਕਿ ਸਾਰੇ ਸੰਸਾਰ ਦੇ ਸਿੱਖਾਂ ਦੇ ਜਜ਼ਬਾਤ ਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹੇ। ਹੁਣ ਮਾਹੌਲ ਜਿਹੜਾ ਵਾ ਬਹੁਤ ਵਧੀਆ ਵਾ ਔਰ ਚੰਗਾ ਸੁਖਾਵਾਂ ਮਾਹੌਲ ਆ ਮੈਨੂੰ ਲੱਗਦਾ, ਕਿਉਂਕਿ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਸਾਕਾ, ਸ਼ਹੀਦੀ ਸ਼ਤਾਬਦੀ ਆ ਰਹੀ ਆ। ਤਾਂ ਗੁਰੂ ਸਾਹਿਬ ਜੀ ਨੇ ਜਿੱਥੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਉੱਥੇ ਮਨੁੱਖੀ ਅਧਿਕਾਰਾਂ ਦੇ ਲਈ ਵੀ ਦਿੱਤੀ, ਧਾਰਮਿਕ ਆਜ਼ਾਦੀ ਲਈ। ਤਾਂ ਇਸ ਮੌਕੇ ਦੇ ਉੱਤੇ ਜੇ ਭਾਰਤ ਸਰਕਾਰ ਐਲਾਨ ਕਰਦੇ ਤਾਂ ਇਹ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋਊਗੀ। 25 ਨਵੰਬਰ ਨੇੜੇ ਹੀ ਆ ਰਿਹਾ, ਉਹਦੇ ਨੇੜੇ ਤੇੜੇ ਸਰਕਾਰ ਨੂੰ ਜ਼ਰੂਰ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੋਲ੍ਹਣਾ ਚਾਹੀਦਾ। ਇਹ ਲਾਂਘਾ ਦਿਲਾਂ ਨੂੰ ਜੋੜਦਾ, ਮੁਹੱਬਤ ਨੂੰ ਵਧਾਉਂਦਾ। ਬਾਕੀ ਸਾਨੂੰ ਆਪਣੇ ਗੁਰਸਥਾਨਾਂ ਨਾਲ ਇਸ਼ਕ ਵਾ, ਮੁਹੱਬਤ ਆ। ਅਸੀਂ ਤੇ ਦੋ ਵੇਲੇ ਅਰਦਾਸ ਕਰਦੇ ਹਾਂ ਵੀ ਜਿਨ੍ਹਾਂ ਗੁਰਦੁਆਰਿਆਂ ਤੋਂ ਵਿਛੋੜਿਆ ਖੁੱਲ੍ਹੇ। ਬਾਕੀ ਜੇ ਸਿੱਖ ਜਾਣਗੇ, ਵੇਖੋ ਸਿੱਖਾਂ ਦੀ ਬਹੁਤ ਪ੍ਰਾਪਰਟੀ ਆ ਉੱਥੇ, 150 ਕਰੋੜ ਤੇ ਏਕੜ ਜ਼ਮੀਨ ਆ, ਲੱਖ, 1.5 ਲੱਖ ਏਕੜ, 1.5 ਲੱਖ ਏਕੜ ਜ਼ਮੀਨ ਆ ਸਾਡੀ ਉੱਥੇ, ਔਰ ਬਹੁਤ ਸਾਰੇ ਗੁਰਦੁਆਰੇ ਆ। ਉਹ ਸਿੱਖ ਜਾਣਗੇ ਉੱਥੇ ਤੇ ਗੁਰਦੁਆਰਿਆਂ 'ਚ ਆਵਾਜਾਈ ਵਧੂਗੀ ਤੇ ਸਿੱਖਾਂ ਦਾ ਦਾਅਵਾ ਵੀ ਰਹਿੰਦਾ। ਫਿਰ ਉੱਥੋਂ ਦੀ ਜਿਹੜੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਸ ਕਰਕੇ ਜਿਹੜੇ ਸਰਦਾਰ ਰਮੇਸ਼ ਸਿੰਘ ਅਰੋੜਾ ਪ੍ਰਧਾਨ, ਉਹ ਚੰਗੇ ਕੰਮ ਕਰ ਰਹੇ ਲਹਿੰਦੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ। ਇੱਕ ਤੇ ਵੇਖੋ ਉੱਥੋਂ ਦੀ ਲਹਿੰਦੇ ਪੰਜਾਬ ਦੀ ਸਰਕਾਰ ਨੇ ਇੱਕ ਸਿੱਖ ਨੂੰ ਮਾਣ ਦਿੱਤਾ ਆ, ਦਸਤਾਰ ਰਿਪਰੈਜ਼ੈਂਟ ਕਰਦੀ ਉੱਥੇ, ਉਹ ਮੰਤਰੀ ਉੱਥੋਂ ਦੀ ਵਜ਼ਾਰਤ ਦੇ ਵਿੱਚ। ਤੇ ਦੂਜਾ ਉਹਨਾਂ ਨੇ ਹੁਣ 17 ਨਵੇਂ ਗੁਰਦੁਆਰੇ ਅਪ੍ਰੈਲ ਤੱਕ ਰੀਸਟੋਰ ਕਰ ਦੇਣੇ, ਜਿੱਥੇ ਸਿੱਖ ਸੰਗਤ ਜਾਇਆ ਕਰੂਗੀ। ਔਰ ਅਸੀਂ ਇਹੋ ਅਰਦਾਸ ਕਰਦੇ ਹਾਂ ਕਿ ਦੋਨਾਂ ਮੁਲਕਾਂ ਦੇ ਵਿੱਚ ਸ਼ਾਂਤੀ ਰਵੇ, ਚੜ੍ਹਦੀ ਕਲਾ 'ਚ ਰਹਿਣ ਦੋਵਾਂ ਮੁਲਕ, ਔਰ ਅਸੀਂ ਆਪਸੀ ਮੇਲ ਮਿਲਾਪ ਸਾਂਝ ਦੇ ਨਾਲ ਰਹੀਏ। ਗੁਰੂ ਨੇ ਸਾਨੂੰ ਪਿਆਰ ਸਿਖਾਇਆ।
ਸਿੰਘ ਸਾਹਿਬ, ਜਿਵੇਂ ਪਿਛਲੇ ਵਾਂਗ ਹੀ ਜਿਹੜੇ ਆ ਉੱਥੋਂ ਦੀ ਆਮ ਜਿਹੜੇ ਲੋਕ ਨੇ ਉਹ ਮਿਲੇ, ਉਹਨਾਂ ਦਾ ਪਿਆਰ ਵੇਖਣ ਨੂੰ ਮਿਲਿਆ।
ਲੋਕਾਂ ਦੇ ਵਿੱਚ ਤੇ ਪੂਰਾ ਪਿਆਰ ਆ। ਮੈਂ ਹੁਣ ਸਵੇਰੇ ਅੱਜ ਲਾਹੌਰ ਗਿਆ ਸੀ, ਉੱਥੋਂ ਕੋਈ ਸਮਾਨ ਖਰੀਦਣਾ ਸੀ ਬਾਜ਼ਾਰ 'ਚ, ਤੇ ਸਰਦਾਰ ਜੀ ਸਰਦਾਰ ਜੀ ਹੁੰਦੀ ਆ, ਤੇ ਉਹ ਕਹਿੰਦੇ ਤੁਹਾਡੀ ਉਡੀਕ ਕਰਦੇ ਸੀ ਕਿ ਇਹ ਦਸਤਾਰਾਂ ਵਾਲੇ ਕਦੋਂ ਆਉਣਗੇ। ਜਿਹੜਾ ਪੰਜਾਬੀ ਆ ਸਾਡਾ ਨਾ ਖਾਸ ਕਰਕੇ, ਉਹ ਭਾਵੇਂ ਇੱਧਰ ਆ ਤੇ ਭਾਵੇਂ ਉੱਧਰ ਆ, ਉਹ ਸਾਂਝ ਤੇ ਆ, ਬੋਲੀ ਦੀ ਸਾਂਝ ਵੀ ਆ। ਤੇ ਵੈਸੇ ਵੀ ਵੇਖੋ ਉਹ ਚਾਹੁੰਦੇ ਆ। ਕੋਈ ਮੈਨੂੰ ਕਿਤੇ ਕੋਈ ਨਫ਼ਰਤ ਕਿਸੇ ਪਾਸੇ ਕੋਈ ਨਜ਼ਰ ਨਹੀਂ ਆਈ, ਨਾ ਮੈਨੂੰ ਤੇ ਇੱਥੇ ਵੀ ਕਦੀ ਨਫ਼ਰਤ ਨਹੀਂ ਨਜ਼ਰ ਆਈ ਤੇ ਨਾ ਉੱਥੇ ਨਜ਼ਰ ਆਈ, ਕਿਉਂਕਿ ਵੈਸੇ ਵੀ ਅਸੀਂ ਤੇ ਕਿਸੇ ਨੂੰ ਇਦਾਂ ਦੀ ਸੋਚ ਰੱਖਦੇ ਹੀ ਨਹੀਂ। ਬਾਕੀ ਕਰਤਾਰਪੁਰ ਦਾ ਲਾਂਘਾ ਮੈਂ ਫੇਰ ਕਹਿੰਦਾ, ਮੈਂ ਮੀਡੀਆ ਨੂੰ ਵੀ ਅਪੀਲ ਕਰਦਾ ਵੀ ਇਸ ਗੱਲ ਨੂੰ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਦੇ ਕੇ ਵੀ ਉਠਾਓ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹੁਣ ਖੁੱਲ੍ਹ ਜਾਣਾ ਚਾਹੀਦਾ। ਵੇਖੋ ਸਿੱਖ ਉੱਥੇ ਜਾਣ, ਆਪਣੇ ਗੁਰੂ ਘਰ ਨੂੰ ਨਤਮਸਤਕ ਹੋਣ। ਬਾਕੀ ਜਿਹੜੇ ਪ੍ਰਬੰਧ ਕੀਤੇ ਸੀ ਨਾ ਲਹਿੰਦੇ ਪੰਜਾਬ ਦੀ ਸਰਕਾਰ ਨੇ, ਜੱਥਾ ਉੱਥੇ ਹੀ ਆ ਤੇ ਰਾਤੀ ਮੈਂ ਵੀ ਕਰਤਾਰਪੁਰ ਸਾਹਿਬ ਹੀ ਹਾਂ, ਬੜੇ ਪੁਖਤਾ ਪ੍ਰਬੰਧ ਆ, ਪੂਰਾ ਪ੍ਰੋਟੋਕਾਲ ਆ, ਔਰ ਮੈਡੀਕਲ ਤੋਂ ਲੈ ਕੇ ਨਾਲ ਜਿਹੜੀਆਂ ਆਪਣੀਆਂ ਹੁੰਦੀਆਂ ਫਾਇਰ ਵੈਨਾਂ, ਮੈਡੀਕਲ ਗੱਡੀਆਂ, ਫਿਰ ਪੂਰੀ ਪੂਰੀ ਸੁਰੱਖਿਆ ਔਰ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਉੱਥੇ ਸਿੱਖਾਂ ਨੂੰ ਰੱਖਿਆ ਗਿਆ। ਸਿੱਖ ਇਕੱਲੇ ਇੱਥੋਂ ਹੀ ਨਹੀਂ ਗਏ, ਆ ਜਿਹੜਾ ਸਿੱਖ ਡਾਇਸਪੋਰਾ ਵਾ ਪੂਰਾ ਵਰਲਡ ਦਾ, ਉੱਥੋਂ ਵੀ ਸਿੱਖ ਕਾਫੀ ਗਿਣਤੀ ਦੇ ਵਿੱਚ ਉੱਥੇ ਆਏ ਔਰ ਜਿੱਦਣ ਨਨਕਾਣਾ ਸਾਹਿਬ ਪ੍ਰੋਗਰਾਮ ਸੀ, ਉਦੋਂ ਲੱਖਾਂ ਦਾ ਇਕੱਠ ਸੀ। ਔਰ ਮਨ ਨੂੰ ਬੜੀ ਖੁਸ਼ੀ ਵੀ ਵੀ 47 ਦੇ ਵਿੱਚ ਜਦੋਂ ਅਸੀਂ ਛੱਡਿਆ ਤੇ ਵੇਖੋ ਹੁਣ ਵੀ ਜਦੋਂ ਮੈਂ ਨਨਕਾਣਾ ਸਾਹਿਬ ਤੋਂ ਤੁਰਿਆ ਵਾਂ, ਨਨਕਾਣਾ ਸਾਹਿਬ ਸਾਡੇ ਗੁਰੂ ਦੀ ਧਰਤੀ ਆ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ, ਉੱਥੋਂ ਮੂਲ ਆ, ਜਿੱਥੇ ਸਿੱਖੀ ਦਾ ਵੀ ਜਨਮ ਨਾਲ ਹੀ ਹੁੰਦਾ। ਤੋ ਸਿੱਖ ਆਉਂਦੇ ਜਾਂਦੇ ਰਹਿਣਗੇ ਤੇ ਉਹ ਚੰਗੀ ਗੱਲ ਆ। ਇਹਦੇ ਨਾਲ ਕੀ ਆ ਵੀ ਸਾਡੇ ਗੁਰਦੁਆਰੇ ਜਿਹੜੇ ਆ ਉੱਥੇ ਖੁਸ਼ਹਾਲੀ ਪੂਰੀ ਰਹੂਗੀ। ਬਾਕੀ ਪ੍ਰਬੰਧ ਵੀ ਪੁਖਤਾ ਸੀ, ਖਾਸ ਕਰਕੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਸਮਝਦਾ ਵੀ ਬਹੁਤ ਚੰਗੇ ਕੰਮ ਜਿਹੜੀ ਕਰ ਰਹੀ ਆ। ਉਹ ਉਹਨਾਂ ਨੇ ਕਿਹਾ ਵੀ ਉੱਥੇ ਭਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਵੱਡਾ ਭਰਾ ਮੰਨਦੇ ਹਾਂ ਔਰ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਊਗਾ ਉਹਦੇ ਮੁਤਾਬਕ ਹੀ ਅਸੀਂ ਕਰਦੇ ਹਾਂ ਤੇ ਉਹਦੇ ਮੁਤਾਬਕ ਹੀ ਚੱਲਾਂਗੇ।
ਸਿੰਘ ਸਾਹਿਬ,
ਕੁਛ ਹਿੰਦੂ ਸਿੰਘ ਸਾਹਿਬ
ਐਵੇਂ ਜਿਵੇਂ ਐਰਕਾਂ ਕਈ ਵੀਜ਼ਾ ਲੱਗੇ ਦੇ ਬਾਵਜੂਦ ਵੀ ਇੱਥੇ ਰਹਿ ਚੁੱਕੇ, ਉਹਨਾਂ ਦੇ ਮਨ ਦੇ ਵਿੱਚ ਕਾਫੀ ਦੁੱਖ ਜਿਹੜਾ ਵਾ ਵੇਖਣ ਨੂੰ ਮਿਲਿਆ, ਕਈ ਦੇ ਅੱਖਾਂ ਦੇ ਅੱਥਰੂ ਵੀ ਆਏ। ਲੱਗਦਾ ਨਹੀਂ ਕਿ ਵੀਜ਼ਾ ਸਿਸਟਮ ਜਿਹੜਾ ਵਾ ਉਹ ਖਤਮ ਕਰ ਦੇਣਾ ਚਾਹੀਦਾ ਭਾਰਤ ਸਰਕਾਰ ਨੂੰ?
ਦੇਖੋ, ਵੀਜ਼ਾ ਤੇ ਚਲੋ ਲੈਣਾ ਹੀ ਪੈਣਾ, ਪਰ ਉਹਦੇ ਵਿੱਚ ਜਿਹੜੇ ਰੂਲ ਆ, ਠੀਕ ਆ, ਆਪਣੀ ਵੈਰੀਫਿਕੇਸ਼ਨ ਜੋ ਵੀ ਇਹਨਾਂ ਦੀਆਂ ਸਾਡੀਆਂ ਏਜੰਸੀਆਂ ਕਰਦੀਆਂ ਇੱਧਰ ਦੀਆਂ, ਉਹ ਪੂਰਾ ਕਰਨ। ਪਰ ਜਦੋਂ ਵੀਜ਼ਾ ਲੱਗ ਹੀ ਗਿਆ ਤੇ ਜਦੋਂ ਕੋਈ ਗੁਰੂ ਦੇ ਦਰ ਤੇ ਆਣ ਕੇ ਖੜ ਗਿਆ, ਪਰਲੇ ਬੰਨੇ ਨਾਲ ਹੀ ਤੇ ਲਾਹੌਰ ਆ, ਤੇ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਦਾ ਸ਼ਹੀਦੀ ਸਥਾਨ ਆ ਤੇ ਗੁਰੂ ਰਾਮਦਾਸ ਦਾ ਪ੍ਰਕਾਸ਼ ਸਥਾਨ ਆ, ਉਹਨੂੰ ਫਿਰ ਜਾਣ ਦੇਣਾ ਚਾਹੀਦਾ। ਇਹ ਥੋੜਾ ਜਿਹਾ ਸਾਨੂੰ ਨਾ ਮਤਲਬ ਖੁੱਲ੍ਹ ਦਿਲੀ ਦਿਖਾਉਣੀ ਚਾਹੀਦੀ। ਹਾਂ ਠੀਕ ਆ, ਸਰਕਾਰਾਂ ਦੇ ਜਿਹੜੇ ਆਪਣੇ ਕੰਮ ਆ ਉਹ ਪੂਰੀ ਪੂਰੀ ਜਾਂਚ ਪੜਤਾਲ ਜੋ ਕਰਦੇ ਆ ਕਰਨ।